ਲੈ, ਮੈਂ ਤਾਂ ਸਾਰੇ ਕੰਮ ਵੀ ਕਰਤੇ, ਆਟਾ ਊਟਾ ਵੀ ਗੁੰਨਤਾ, ਇੰਨਾ ਦਿਨ ਚੜ ਗਿਆ, ਮੰਮੀ ਪਤਾ ਨਹੀਂ ਉੱਠੀ ਨਹੀਂ ਹੈਗੀ ਹਲੇ। ਕਿ ਦੁਖਦਾ ਦਖਦਾ ਕੁਛ? ਚੱਲ ਦੇਖਦੀ ਹਾਂ ਉੱਠ ਕੇ ਉਹਨੂੰ। ਮੰਮੀ ਨੂੰ ਚਾਹ ਪਾਣੀ ਦਿੰਦੀ ਆ, ਆਟਾ ਤਾਂ ਮੈਂ ਗੁੰਨਤਾ। ਚੱਲ ਦੇਖਾਂ ਮੈਂ ਉੱਠ ਕੇ। ਲੈ, ਆ ਪਈ ਆ ਮੰਮੀ ਤਾਂ ਖੰਘੀ ਜਾਂਦੀ ਹੈ। ਕੀ ਹੋ ਗਿਆ ਮੰਮੀ, ਪਈ ਹੈਗੀ, ਉੱਠੀ ਨਹੀਂ ਹੈਗੀ ਅੱਜ?
ਹੈ ਨਹੀਂ, ਮੈਨੂੰ ਤਾਂ ਬੁਖਾਰ ਜਿਹਾ ਹੋਇਆ ਪਿਆ ਬਾਹਲਾ, ਸਾਹ ਜਿਹਾ ਨਹੀਂ ਆਉਂਦਾ ਹੈਗਾ, ਹੋਰ ਹੀ ਦਮ ਕਸੀ ਜਿਹੀ ਲੱਗੀ ਪਈ ਹੈਗੀ।
ਤਾਈਓ ਫਿਰ ਉੱਠੀ ਨਹੀਂ ਹੈਗੀ ਅੱਜ।
ਹੋਰ ਤਾਂ ਹੀ ਨਹੀਂ ਉੱਠੀ ਹੈਗੀ, ਆ ਦੇਖ ਲੈ, ਲੈ ਬੁਖਾਰ ਹੋਇਆ ਪਿਆ ਹੈਗਾ।
ਦੇਖਾਂ। ਹਾਂ, ਤੈਨੂੰ ਤਾਂ ਕਿੰਨਾ ਬੁਖਾਰ ਹੋਇਆ ਪਿਆ ਹੈਗਾ।
ਹੋਰ ਤਾਂ ਹੀ ਤਾਂ ਉੱਠੀ ਨਹੀਂ ਹੈਗੀ ਮੈਂ। ਹਾਂ।
ਬੁਖਾਰ ਵੀ ਤੈਨੂੰ ਤਾਂ ਹੋਇਆ ਹੈਗਾ, ਤੂੰ ਕਿਹੜਾ ਹਟਦੀ ਆਂਗੀ ਖਾਣੋਂ ਪੀਣੋਂ। ਕੱਲ ਉੱਥੇ ਭੋਗ ਤੇ ਘੱਟ ਖਾ ਆਉਂਦੀ, ਐਨੇ ਬ੍ਰੈਡ ਪਕੌੜਿਆਂ ਦੀ ਖਾ ਕੇ ਆਈ ਹੈਗੀ ਇਹਨੇ।
ਲੈ ਫੇਰ ਕੀ ਹੋ ਗਿਆ ਜੇ ਖਾ ਲੇ? ਹੈਂ ਤੇ ਤੂੰ ਮੇਰਾ
ਹੋਰ ਜਦੋਂ ਵੀ ਤੈਨੂੰ ਪਤਾ ਹੀ ਮੇਰਾ ਸਰੀਰ ਝੱਲਦਾ ਨਹੀਂ ਹੈਗਾ, ਫਿਰ ਤੂੰ ਕਿਉਂ ਖਾਦੇ ਨੇ?
ਚੱਲਦੇ ਨੀ ਗੇ, ਹੁਣ ਤਾਂ ਮੇਰੇ ਦੰਦ ਜਾੜਾਂ ਨੇ, ਮੈਂ ਤਾਂ ਖਾ ਲੈਣੀ ਹੈਗੀ, ਲਾਲਚ ਐ ਕਰ ਲੈਂਦੀ ਆ ਵੀ ਹੁਣ ਤਾਂ ਦੰਦ ਜਾੜਾਂ ਨੇ, ਜਦੋਂ ਨਿਕਲ ਗਏ ਫੇਰ ਖਾਦੇ ਵੀ ਨੀ ਜਾਣੇ, ਤਰਸਿਆ ਕਰੂੰਗੀ ਇਹ ਚੀਜ਼ਾਂ। ਹੈਂ
ਹਾਂ, ਇਹ ਤਾਂ ਹੁਣ ਹੈਗਾ ਹੀ ਹੈਗਾ, ਹੁਣ ਖਾਣਾ ਪੀਣਾ ਵੀ ਹੁੰਦਾ, ਫੇਰ ਵੀ ਕੋਈ ਸਬਰ ਨਾਲ ਖਾਂਦੇ ਹੁੰਦੇ ਹੈਗੇ। ਤੇ ਹੁਣ ਤਾਂ ਹੋ ਗਿਆ ਬਸ ਬ੍ਰੈਡ ਪਕੌੜਿਆ ਖਾ ਲਾਂਗੇ ਰਹਿੰਦਾ ਵਾ।
ਫਿਰ ਖਾ ਲਾ, ਹੁਣ ਇੱਥੇ ਕਿਹੜਾ ਰੋਜ਼ ਹੀ ਬਣਦੇ ਨੇਗੇ ਵੀ ਰੋਜ਼ ਹੀ ਆਪਾਂ ਘਰੇ ਬਣਾ ਕੇ ਖਾ ਲੈਂਦੇ ਆਂਗੇ, ਕਿਤੇ ਤੇ ਤਿਉਹਾਰ ਨੂੰ ਬਣਦੇ ਨੇਗੇ।
ਆਪਾਂ ਹੁਣ ਆਏ ਤਾਂ ਬਣਾ ਹੀ ਲੈਂਦੇ ਆਂਗੇ ਕਦੇ ਨਾ ਕਦੇ ਤਾਂ।
ਫਿਰ ਖਾ ਲੈ, ਫਿਰ ਕੀ ਹੋ ਗਿਆ, ਬਿਮਾਰ ਹੋ ਗਈ ਗੋਲੀ ਲਿਆ ਦੇ ਤੂੰ, ਬੁਖਾਰ ਦੀ ਗੋਲੀ ਲੈ ਲੈਣੀ ਆਗੀ, ਦੱਸ ਕੀ ਹੁੰਦਾਗਾ।
ਫਿਰ ਗੋਲੀ ਤਾਂ ਹੁਣ ਲਿਆ ਕੇ ਦੇਊਂਗੀ ਹੁਣ।
ਹੋਰ ਬੁਖਾਰ ਉਤਰ ਜੂਗਾ, ਸਾਹ ਨਹੀਂ ਆਉਂਦਾ, ਫਿਰ ਮੈਂ ਦਵਾਈ ਲਿਆਉਂਗੀ ਡਾਕਟਰ ਦੇ। ਸਾਹ ਜਿਹਾ ਨਹੀਂ ਆਉਂਦਾ ਹੈਗਾ।
ਸਾਹ ਵੀ ਉਹਨਾਂ ਨੇ ਕੀਤਾ ਸਾਰਾ ਕੁਛ, ਜਖੜੀ ਪਈ ਹੈਗੀ ਜਮਾ।
ਹੋਰ ਜਖੜੀ ਤਾਂ ਹੁਣ ਕੋਈ ਨਹੀਂ, ਮੌਸਮ ਬਦਲਦਾ ਤਾਂ ਹੋ ਗਈ ਇਹ, ਊਂ ਸੋਨੂੰ ਤਾਂ ਪਕੌੜਿਆਂ ਦਾ ਬਹਾਨਾ ਹੋ ਗਿਆ ਵੀ ਉੱਥੇ ਖਾਏ।
ਹੋਰ ਜਮਾ ਨੀ। ਤਲੀਆਂ ਚੀਜ਼ਾਂ ਨਾਲ ਪਤਾ ਕਿੰਨਾ ਉਹ ਹੁੰਦਾ ਗਾ, ਬੰਦਾ ਜਮਾ ਜਖੜਿਆ ਜਾਂਦਾ ਹੈਗਾ।
ਹਾਂ, ਜਕੜਿਆ ਜਾਂਦਾ ਹੈਗਾ, ਗੋਲੀ ਲਿਆ ਦੇ, ਭਾਸ਼ਣ ਦੇਣ ਲੱਗ ਜਾਂਦੀ ਹੈਗੀ ਮੈਨੂੰ ਖੜ ਕੇ।
ਚੱਲ ਲਿਆਉਣੀ ਆ ਗੋਲੀ।
ਹੋਰ
ਲੈ, ਅੱਜ ਤਾਂ ਦੀਵਾਲੀ ਦਾ ਤਿਉਹਾਰ ਸੀਗਾ, ਮੰਮੀ ਤਾਂ ਅੱਜ ਪਹਿਲੀਆਂ ਚ ਬਿਮਾਰ ਹੋ ਕੇ ਬਹਿ ਗਈ। ਅਸੀਂ ਸੋਚਿਆ ਸੀ ਬ੍ਰੈਡ ਬਰੁੱਡ ਪਕੌੜੇ ਪਕਾੜੇ ਬਣਾ ਲਾਂਗੇ ਅੱਜ। ਚੱਲ ਪਹਿਲੀਆਂ ਚ ਜਖੜੀ ਗਈ ਮੰਮੀ ਤਾਂ, ਹੁਣ ਕਿਹੜੇ ਖਾਊਗੀ ਕਿਹੜੇ ਨਾ। ਆ ਗੋਲੀ ਦੇ ਕੇ ਆਵਾਂ ਚੱਲ। ਲੈ ਗੋਲੀ ਦੇ ਆਵਾਂ ਫਿਰ। ਮੰਮੀ ਆਲਾ ਗੋਲੀ ਲੈ, ਖੜੀ ਹੋ ਜਾ, ਗੋਲੀ ਲੈ।
ਲੈ ਆਈ ਗੋਲੀ?
ਆਹੋ ਲਿਆਈ।
ਇਹ ਹੈ ਨੀ, ਸਾਹ ਨਹੀਂ ਆਉਂਦਾ, ਕਿੰਨਾ ਚਿਰ ਲਾਇਆ ਈ ਗੋਲੀ ਲੈਣ ਗਈ।
ਚਾਹ ਚੂਹ ਪੀ ਕੇ ਲਾ ਲੈਂਦੀ ਪਹਿਲਾਂ।
ਚਲ ਕੋਈ ਨਾ, ਲਿਆ ਪਹਿਲਾਂ ਗੋਲੀ ਹੀ ਲੈ ਲੈਣੀ, ਚਾਹ ਚੂ ਤਾਂ ਫੇਰ ਹੀ ਪੀਤੀ ਜਾਊਗੀ।
ਲੈ ਫਿਰ ਤੂੰ ਲੈ ਲੈਣੇ ਹੋਰ। ਫਿਰ ਇਹਨੇ ਪੈ ਜਾ, 10 ਮਿੰਟ ਰੈਸਟ ਕਰ ਲਾ ਹੋਰ।
ਪਾਉਂਗੀ ਹੋਰ। ਹਾਏ ਹਾਏ, ਸਾਹ ਨਹੀਂ ਆਉਂਦਾ ਹੈਗਾ।
ਚੱਲ ਪੈ ਜਾ, ਹਗੀਸ ਜਿਹਾ ਲੈ ਕੇ ਆਨੇ, ਬੁਖਾਰ ਉਤਰ ਜੂਗਾ ਇਹਨੇ, ਸੈੱਟ ਜੀ ਹੋ ਜਾਏਗੀ ਮਾੜੀ ਜੀ। ਮੈਂ ਤਾਂ ਉਹਦੇ ਕੰਮ ਕਰਾਂ।
ਆ ਲੈ ਮਠਿਆਈ ਫੜ ਕੇ ਲਾ।
ਉਹਦਾ ਮੈਂ ਲਿਆ ਇੱਥੋਂ ਪਿੰਡੋਂ ਹੀ ਆਪਣੇ।
ਆ ਕੀ ਇੰਨੇ ਡੱਬੇ ਹੀ ਕਰਾਉਣੇ ਸੀਗੇ?
ਕਿਉਂ, ਹੋਰ ਹੁਣ ਅੱਗੇ ਵੀ ਤੈਨੂੰ ਹੀ ਲਿਆਉਣੇ ਆ।
ਉਹ ਲੈ ਕੇ ਤਾਂ ਆਉਣੇ ਹੁੰਨੇ ਆ, ਐਤਕੀ ਕੋਈ ਥੋੜੀ ਜਿਹੀ ਲਿਆਉਂਦੇ ਮਠਿਆਈ, ਮੰਮੀ ਤਾਂ ਹੁਣ ਬਿਮਾਰ ਹੋ ਰਹੀ ਹੈਗੀ।
ਕਿਉਂ, ਉਹਨੂੰ ਕੀ ਹੋ ਗਿਆ?
ਹੋਰ ਕੱਲ ਉੱਥੇ ਭੋਗ ਤੇ ਗਈ ਸੀ ਮੰਮੀ ਉਹਨਾਂ ਦੇ, ਤੇ ਬ੍ਰੈਡ ਪਕੌੜੇ ਸੀਗੇ ਤੇ ਖਾਇਆ ਹੀ ਫਿਰ ਉਹ ਪਈ ਆ ਹੁਣ ਡਿੱਗੀ ਹੋਈ, ਮੈਂ ਆਉਂਦੀ ਆਈ ਆ ਕੱਲ ਦੀ।
ਤੇ ਫਿਰ ਕੋਈ ਗੋਲੀ ਗੋਲੀ ਦੇ ਨਹੀਂ ਉਹਨੂੰ ਕਿਰਾ?
ਗੋਲੀ ਤਾਂ ਮੈਂ ਦਿੱਤੀ ਹੈਗੀ, ਦੇ ਕੇ ਹਟੀਆਂ ਗੋਲੀ ਤਾਂ ਹੁਣ।
ਉਹ ਵੀ ਬ੍ਰੈਡ ਪਕੌੜੇ ਦੇਖ ਕੇ ਨਾ ਖਾਪੜਿਆਂ ਵਾਂਗੂ ਪੈ ਜਾਂਦੀ ਆ।
ਹੋਰ ਉਹੀ ਤਾਂ ਗੱਲ ਹੈ, ਖਾਣੋਂ ਤਾਂ ਹਟਦੀ ਨੀ ਮੰਮੀ ਤਲਿਆ ਫਲਿਆ।
ਉਹ ਹੋਰ ਤਲਿਆ ਫਲਿਆ ਦੇਖ ਲੈ ਵੀ ਮਾੜਾ ਮੋਟਾ ਮੈਂ ਬਿਮਾਰ ਹੋਈ ਨਹੀਂ, ਮੁੜ ਕੇ ਫਿਰ ਇੱਥੇ ਪਈ
ਹੋਰ ਤਾਂਹੀਓ ਮੈਂ ਕਿਹਾ ਵੀ ਇੰਨੇ ਕੀ ਕਰਾਉਣੇ ਸੀਗੇ।
ਚੱਲ ਤੂੰ ਐਂ ਕਰ, ਇਹਨਾਂ ਨੂੰ ਮੇਰੀ ਗੱਲ ਸੁਣ, ਲੁਕੋ ਕੇ ਧਰ ਦੇ ਫਰਿੱਜ ਦੇ ਥੱਲੇ ਵਾਲੇ ਖਾਨੇ 'ਚ ਰੱਖ ਦੀ।
ਹਾਂ।
ਤੇ ਉਹਨੂੰ ਪਤਾ ਨਾ ਲੱਗਣ ਦੀ, ਨਹੀਂ ਉਹ ਇਹ ਵੀ ਖਾ ਜੂਗੀ।
ਉਹ ਤਾਂ ਹੁਣ ਮੰਮੀ ਨੇ ਜੇ ਦੇਖ ਲਏ ਫਿਰ ਤਾਂ ਖਾਊਗੀ ਹੁਣ ਇਹ ਤਾਂ।
ਉਹ ਚੱਲ ਫਿਰ ਵੀ ਪਤਾ ਨਾ ਲੱਗਣ ਦੀ। ਚੱਲ ਮੈਂ ਫਲ ਫਰੂਟ ਜੇ ਵੀ ਲਿਆਵਾਂ ਕੋਈ, ਦੇਖ ਲਾ ਮਾੜੇ ਮੋਟੇ।
ਫਿਰ ਆਪਾਂ ਵੀ ਐਂ ਸੀ ਕੋਈ ਬ੍ਰੈਡ ਪਕੌੜੇ ਜਿਹੇ ਹੋਰ ਘਰੇ ਬਣਾ ਲੈਂਦੇ।
ਉਹ ਬਸ ਘਰੇ ਕਿੱਧਰ, ਮੈਂ ਉੱਥੋਂ ਹੀ ਲਿਆਉਂ, ਥੋੜੇ ਜਿਹੇ ਲਿਆਉਂ। ਚੱਲ ਫਿਰ ਹੁਣ ਖਾਣੇ ਤਾਂ ਹੈ ਨਹੀਂ ਆਪਾਂ ਹੀ ਥੋੜੇ ਜਿਹੇ।
ਹੋਰ ਹੁਣ ਦੀਵਾਲੀ ਹੈਗੀ ਆ।
ਚੱਲ ਇਹਨਾਂ ਨੂੰ ਹੁਣ ਲੈ ਤਾਂ ਆਉਂਦੇ, ਇਹ ਹੁਣ ਮੋੜਨੇ ਤਾਂ ਹੈ ਨਹੀਂ ਉਹਨੇ ਦੀਵਾਲੀ ਤੇ। ਤੂੰ ਐਂ ਕਰ, ਉਹਨੂੰ ਫਰਿੱਜ 'ਚ ਥੱਲੇ ਰੱਖ ਦੀ ਖਾਨੇ 'ਚ, ਬੜਾ ਪਤਾ ਨਾ ਲੱਗੇ ਕਿਸੇ ਨੂੰ।
ਲੈ ਕੁੜੇ, ਹੁਣ ਤਾਂ ਸਰੀਰ ਜਿਹਾ ਕੁਛ ਸੈੱਟ ਲੱਗਦਾ ਹੈਗਾ ਮੇਰਾ, ਹਨਾ। ਬੁਖਾਰ ਜਿਹਾ ਵੀ ਘਟਿਆ ਲੱਗਦਾ ਹੈਗਾ ਹੁਣ ਤਾਂ, ਗੋਲੀ ਨਾਲ ਪੈ ਹੀ ਗਿਆ ਥੋੜਾ ਬਹੁਤਾ ਜਿਹਾ ਫਰਕ ਆ, ਇੰਨਾ ਤਾਂ ਨਹੀਂ ਪਿਆ ਹੈਗਾ। ਚੱਲ ਕੀ ਨਾ ਸਾਹ ਜਿਹਾ ਤਾਂ ਆਉਂਦਾ ਨਹੀਂ ਹੈਗਾ। ਚੱਲ ਮੈਂ ਉੱਠ ਕੇ ਦੇਖਦੀ, ਅੱਜ ਤਾਂ ਤਿਉਹਾਰ ਆ, ਦੀਵਾਲੀ ਆ, ਅੱਜ ਕਾਮਲੀ ਬਿਮਾਰ ਹੋ ਕੇ ਪੈ ਗਈ। ਲੈ, ਚੰਗੀ ਭਲੀ ਤੀਗੀ, ਕੱਲ ਗਈਆਂ ਭੋਗ ਤੇ, ਤੇ ਪਤਾ ਨਹੀਂ ਆਉਂਦੀ ਨੂੰ ਕੀ ਹੋ ਗਿਆ। ਤੇ ਹੁਣ ਤਾਂ ਤਿਉਹਾਰ ਤੇ ਗਏ ਹੈਂ, ਤਿਉਹਾਰਾਂ 'ਚ ਤਾਂ ਚੱਲ ਹੁਣ ਮਿੱਠਾ ਸੰਧਾ ਖਾਧਾ ਜਾਂਦਾ, ਕੋਈ ਮਿੱਠਾ ਖਾਧਾ ਜਾਂਦਾ, ਕੋਈ ਤਲਿਆ ਫਲਿਆ ਖਾਧਾ ਜਾਂਦਾ ਹੈਗਾ। ਤੇ ਬੁਖਾਰ ਜੀ ਨੂੰ ਪਤਾ ਨਹੀਂ ਹੁਣ ਹੀ ਹੋਣਾ ਤੀ, ਅੱਜ ਹੀ ਹੋਣਾ ਤੀਗਾ। ਚੱਲ ਕੇਰਾਂ ਗੋਲੀ ਨਾਲ ਫਰਕ ਜਿਹਾ ਤਾਂ ਪੈ ਗਿਆ। ਦੇਖਾਂ ਜਾ ਕੇ ਚੁੱਲ੍ਹੇ ਕੋਲੇ ਕੀ ਕਰਦੀ ਹੈਗੀ, ਉਹਨੂੰ ਕਹਿਨੀ ਆ ਕੋਈ ਲਾਹ ਲਾ, ਪਕਾ ਲਾ ਬ੍ਰੈਡ ਬਰੁੱਡ, ਹਨਾ, ਖਾ ਲਾਂਗੇ। ਤਿਉਹਾਰਾਂ ਨੂੰ ਹੀ ਬਣਦੀਆਂ ਚੀਜ਼ਾਂ, ਖਾਧਾ ਜਾਂਦਾ ਗਾ ਤਿਉਹਾਰਾਂ ਨੂੰ। ਦੇਖਦੀ ਹੈਗੀ ਕੀ ਕਰਦੀ ਹੈਗੀ, ਬਣਾ ਲੂਗੀ। ਮਸਾਂ ਮੌਕਾ ਮਿਲਿਆ ਤੀਗਾ ਖਾਣ ਦਾ ਹੁਣ, ਤੇ ਹੁਣ ਹੀ ਬੁਖਾਰ ਚੜ ਗਿਆ। ਪਤਾ ਨਹੀਂ ਆ ਸਾਹ ਜਿਹਾ ਵੀ ਕਿੱਧਰੋਂ ਹੋ ਜਾਂਦਾ ਗਾ ਮੈਨੂੰ, ਉਹਦੇ ਹੀ ਹੋ ਜਾਂਦਾ, ਤਲੇ ਫਲੇ ਨਾਲ ਮਾੜੇ ਜਿਹੇ ਨਾਲ ਹੀ ਹੋ ਜਾਂਦਾ। ਉਹਨਾਂ ਨੂੰ ਬਹਾਨਾ ਤੇ ਜਾਂਦਾ ਜਵਾਕਾਂ ਨੂੰ ਵੀ ਤੂੰ ਐਂ ਖਾ ਲਿਆ, ਭਾਵੇਂ ਭੋਰਾ ਖਾ ਲਵਾਂ। ਦੇਖਦੀ ਆ, ਖਾਊਂਗੀ ਮੈਂ, ਖਾਣ ਨੂੰ ਤਾਂ ਹਟਦੀ ਨਹੀਂ ਹੈਗੀ। ਕਿੱਧਰ ਜਾਣਾ ਪਿਆ ਮੋਟਰਸਾਈਕਲ ਤੇ ਹੁਣ? ਹੂੰ?
ਕਿਤੇ ਨਹੀਂ, ਇੱਥੇ ਹੀ ਆ ਮੈਂ ਤਾਂ, ਮੈਂ ਬਸ ਗਾਹਾਂ ਕਰਕੇ ਲਾਇਆ ਥੋੜਾ ਜਿਹਾ ਇਹ।
ਤੇ ਤੈਨੂੰ ਪਤਾ ਨਹੀਂ ਅੱਜ ਤਾਂ ਦੀਵਾਲੀ ਆਵੇ?
ਹਾਂ, ਫਿਰ ਦੀਵਾਲੀ ਤਾਂ ਹੈਗੀ ਆ, ਦੱਸ।
ਦੀਵਾਲੀ ਲੈ ਸਮਾਨ ਸਮੂਨ ਲਿਆ, ਹੁਣ ਤੂੰ ਤਾਂ ਮੋਟਰਸਾਈਕਲ ਤੇ ਜਾਨਾ ਗਾ।
ਉਹ ਲਾਇਆ ਤਾਂ ਗਾਹਾਂ ਕਰਕੇ ਲਾਇਆ।
ਅੱਛਾ।
ਉਹ ਤਾਂ ਅੱਗੇ ਕੀਤਾ ਮੈਂ।
ਤੇ ਦੀਵਾਲੀ ਅੱਜ, ਮਾੜਾ ਮੋਟਾ ਕੋਈ ਸਮਾਨ ਸੱਪਾ ਲਿਆਇਆ ਤੂੰ?
ਕਿਹੜਾ ਸਮਾਨ?
ਕੋਈ ਮਠਿਆਈ ਮਠੂਈ?
ਮਠਿਆਈ ਲਿਆਂਦੀ ਨਾ, ਮਠਿਆਈ ਤਾਂ ਲਿਆਵਾਂਗੇ, ਹਾਲੇ ਕੀ ਕਰਾਉਣੀ ਐ?
ਲਿਆਵੇਂਗਾ ਹਜੇ, ਹੈਂ?
ਉਹ ਫਿਰ ਲਿਆਉਂ ਕੋਈ ਨਾ, ਹਾਲੇ ਤਾਂ ਬਥੇਰਾ ਟਾਈਮ, ਲਿਆਵਾਂਗੇ।
ਤੇ ਲਿਆ ਮਾੜਾ ਮੋਟਾ ਸਮਾਨ, ਪਕੌੜੇ ਪਕੂੜੇ ਅਸੀਂ ਘਰੇ ਬਣਾ ਲਾਂਗੇ।
ਤੇ ਤੂੰ ਸੱਚ ਬਿਮਾਰ ਹੋ ਗਈ, ਤੂੰ ਠੀਕ ਆ ਹੁਣ?
ਬਿਮਾਰ ਤਾਂ ਹੁਣ ਤਾਂ ਮੈਨੂੰ ਗੋਲੀ ਨਾਲ ਕੇਰਾਂ ਤਾਂ ਉਤਰ ਗਿਆ ਬੁਖਾਰ ਜਿਹਾ।
ਚੱਲ ਫਿਰ ਮਠਿਆਈ ਕੀ ਕਰਾਉਣੀ ਐ, ਬਸ ਤੂੰ ਬਿਮਾਰ ਤਾਂ ਹੋਈ ਪਈ ਆ, ਰਹਿਣ ਦੇ। ਫਿਰ ਬਿਮਾਰ
ਤਾਂ ਬਾਹਲੀ ਹੋਈ ਪਿਆ, ਸਾਹ ਜਿਹਾ ਤਾਂ ਹੋਇਆ ਪਿਆ ਹੈਗਾ।
ਹੋਰ।
ਤੇ ਚੱਲ ਮੈਂ ਕਿਹਾ ਕੋਈ ਨੀ, ਤਿਉਹਾਰ ਆ, ਸਾਲ ਤੋਂ ਤਿਉਹਾਰ ਆਉਂਦਾ ਗਾ।
ਫਿਰ ਤਿਉਹਾਰ ਆਉਂਦਾ, ਫਿਰ ਥੋੜੀ ਜਿਹੀ ਲਿਆਵਾਂ, ਕੋਈ ਨਾ ਅੱਧਾ ਕਿਲੋ ਡੱਬਾ ਲਿਆਵਾਂਗੇ।
ਥੋੜੀ ਜੀ ਕੀ ਕਰਨੀ ਆ, ਚੱਜ ਨਾਲ ਤਾਂ ਲੈ ਆਈ।
ਉਹ ਲੈ, ਤੂੰ ਬਿਮਾਰ ਤਾਂ ਹੋਈ ਪਈ ਆ, ਖਾਣ ਵਾਲਾ ਪਰਿਵਾਰ
ਫਿਰ ਬਿਮਾਰ ਹੋਈ ਮੈਂ ਖਾਊਂਗੀ ਤਾਂ ਸਹੀ ਹੋਈ।
ਲੈ।
ਮੈਂ ਤਾਂ ਹੁਣ ਫਰਕ ਪੈ ਗਿਆ ਦਵਾਈ ਨਾਲ ਮੈਨੂੰ।
ਫਿਰ ਦੁਬਾਰੇ ਫੇਰ ਬਿਮਾਰ ਹੋ ਜਾਏਗੀ, ਰਹਿਣ ਦੇ ਤੂੰ, ਨਾ ਖਾਈ ਨਾ।
ਫਿਰ ਕੋਈ ਨੀ, ਫੇਰ ਲੈ ਲੂੰਗੀ ਦਵਾਈ, ਫਿਰ ਕੁਛ ਨੀ ਹੁੰਦਾ ਹੈਗਾ।
ਤੂੰ ਨਹੀਂ ਹਟਦੀ ਖਾਣੋਂ ਬਸ।
ਤੇ ਖਾਣਾ ਤਾਂ ਹੈਗਾ ਹੀ ਆ ਹੁਣ ਤਿਉਹਾਰ ਆਗਾ।
ਹਾਂ, ਕੋਈ ਨਾ ਲਿਆਵਾਂਗੇ ਫਿਰ ਬਸ।
ਲੈ ਦੇਖ ਲੈ, ਐ ਕਰਦਾ ਗਾ। ਲੈ ਤੂੰ ਲੈ ਆ, ਦੱਸ ਕੀ ਹੁੰਦਾਗਾ। ਦੇਖਦੀ ਆ ਮੈਂ ਬਣਾਉਣੀ ਆਗੀ ਕੋਈ ਪਕੌੜੇ ਪਕੂੜੇ, ਦੇਖਦੀ ਆਗੀ ਤੇ ਦੇਖਾਂ ਲਿਆਇਆ ਕਿ ਲਿਆਇਆ ਨੀ। ਕੀ ਆ, ਮੈਨੂੰ ਝੂਠ ਮਾਰਦਾ ਹੋਵੇ ਵੀ ਬਿਮਾਰ ਆ ਗਈ। ਚੱਲ ਦੇਖਾਂ ਜਾ ਕੇ। ਕੀ ਕਰੀ ਜਾਂਦੀ ਨੀ ਕਿਰਨਾ? ਹੂੰ,
ਮੈਂ ਤਾਂ ਭਾਂਡੇ ਜਿਹੇ ਮਾਂਜ ਕੇ ਹਟੀ ਸੀਗੀ ਇੱਥੇ ਵੀ। ਕਿਵੇਂ, ਠੀਕ ਆ ਹੁਣ ਤੂੰ?
ਠੀਕ ਆ ਹੁਣ ਤਾਂ, ਕਿਰਾ ਤਾਂ ਉੱਤਰ ਗਿਆ ਬੁਖਾਰ। ਮੈਂ ਕਿਹਾ ਮਠਿਆਈ ਮਠੂਈ ਲਿਆਇਆ ਮੁੰਡਾ?
ਹਾਂ, ਨਾ ਲਿਆਂਦੀ ਨੀ ਹੈਗੀ ਮਠਿਆਈ ਮਠੂਈ ਤਾਂ।
ਹੂੰ, ਲੈ ਕਹਿੰਦੀ ਹਾਂ, ਨਾਲੇ ਕਹਿੰਦੀ ਹਾਂ ਲੈ ਲਿਆਂਦੀ ਹੋਣੀ ਮੂੰਹ ਚੋਂ।
ਉਹ ਤੂੰ ਹੀ ਮੂੰਹ ਚੋਂ ਨਿਕਲ ਗਿਆ ਮੇਰੇ, ਨਹੀਂ ਲਿਆਂਦੀ।
ਮੁੰਡਾ ਵੀ ਕਹਿੰਦਾ ਤੇ ਕਹਿੰਦਾ ਮੈਂ ਹਾਂ ਲਿਆਂਦੀ ਕਹਿੰਦਾ, ਤੇ ਮੂੰਹ ਚੋਂ ਹੀ ਨਿਕਲੂਗਾ ਉਹ, ਦੱਸ ਕਿੱਥੋਂ ਨਿਕਲੂਗਾ?
ਉਹ ਤਾਂ ਮੂੰਹ ਕਈ ਵਾਰ ਮੂੰਹ ਚੋਂ ਨਿਕਲ ਜਾਂਦਾ ਗਾ, ਹੁਣ ਕਿੱਥੋਂ ਲਿਆਂਦੀ ਹੈਗੀ।
ਤੇ ਤੂੰ ਤਾਂ ਉਹ ਵੀ ਕਹਿੰਦਾ, ਪਹਿਲਾਂ ਕਹਿੰਦਾ ਲਿਆਂਦੀ ਹੈਗੀ ਕਹਿੰਦਾ, ਫਿਰ ਕਹਿੰਦਾ ਨਾ ਲਿਆਂਦੀ ਨਹੀਂ, ਲਿਆਵਾਂਗੇ ਕਹਿੰਦਾ, ਕੋਈ ਨੀ ਲਿਆਵਾਂਗੇ।
ਫੇਰ ਲਿਆਂਦੀ ਨੀ ਹੈਗੀ, ਕੋਈ ਲੈ ਆਉਣਗੇ, ਆਪੇ ਲੈ ਆਉਣਗੇ ਹੋਰ।
ਤੇ ਫਿਰ ਦਿਨ ਤਾਂ ਅੱਧਾ ਵਗ ਗਿਆ, ਹੱਥ ਦਾ ਹੋਇਆ ਪਿਆਗਾ।
ਹੱਥ ਨੂੰ ਕਿੱਥੇ ਹੋ ਰਿਹਾ ਐਵੇਂ ਸਾਰਾ ਦਿਨ ਪਿਆ ਗਾ ਹਲੇ।
ਹੈਂ, ਹੋਰ ਹੁਣ ਤੇ ਨਾਲੇ ਹੁਣ ਉਹਨੂੰ ਐ ਕਹਿੰਦੇ ਤੇ ਬ੍ਰੈਡ ਬਰੂਡ ਪਕਾ ਲੈਂਦੇ ਹੈਂ, ਬ੍ਰੈਡਾਂ ਦਾ ਪੀਸਾਂ ਦਾ ਡੱਬਾ ਮੰਗਾ ਲਾ, ਆਲੂ ਬਾਲ ਲਾ, ਵਿੱਚ ਪਾ ਕੇ ਬ੍ਰੈਡ ਬਣਾ ਲਾਂਗੇ, ਪਕੌੜੇ ਬਣਾ ਲਾਂਗੇ।
ਚੱਲ ਕੋਈ ਨੀ, ਦੇਖਾਂਗੇ ਉਹ ਤਾਂ। ਦੇਖ ਲੈ, ਬਿਮਾਰ ਤਾਂ ਹੋਈ ਪਈ ਐ ਮੈਂ ਤੂੰ।
ਹੈਂ, ਬੇਸਣ ਮੰਗਾ ਲਾ। ਬਿਮਾਰ ਨੂੰ ਕੀ ਹੁੰਦਾ ਹੁੰਦਾ, ਮਸਾਂ ਸਾਲ ਤੋਂ ਦਿਨ ਆਉਂਦਾ ਹੈਗਾ ਤੇ ਉਹ ਉਦੋਂ ਵੀ ਨੀ ਖਾਣ ਦਿੰਦੇ ਹੈਗੇ। ਆ ਬੁਖਾਰ ਨੇ ਵੀ ਕੋੜੀ ਨੇ ਹੁਣੀ ਅੱਜ ਹੀ ਚੜਨਾ ਸੀਗਾ ਇਹਨਾਂ।
ਚੱਲ ਠੀਕ ਆ, ਮੈਂ ਕੋਈ ਨੀ ਦੇਖਦੇ ਆ, ਬਣਾ ਲੈਂਦੇ ਆਂਗੇ ਤੇ ਹੋ ਗਿਆ ਮੈंने ਕੋਠੇ ਸਫਾਈ ਵੀ ਕਰਿਆ।
ਤੇ ਮੰਗਾ ਲਾ ਸਮਾਨ ਕਿੱਥੇ ਹੈਗਾ? ਮੈਂ ਕਹਿੰਦੀ ਆ ਨਹੀਂ, ਤੂੰ ਮੰਗਾ ਸਮਾਨ।
ਹਾਂ,
ਉਹਨੂੰ ਕਿੱਧਰ ਗਿਆ ਹੈਗਾ? ਉਹਨੂੰ ਦੇਖਦੀ ਆ, ਉੱਥੇ ਖੜਾ ਸੀ ਅੰਦਰ, ਮੈਂ ਦੇਖਦੀ ਆ, ਕਹਿੰਦੀ ਆ ਸਮਾਨ ਲਿਆ ਜਾ ਕੇ।
ਚੱਲ ਚੰਗਾ, ਮੈਂ ਕਹਿ ਦੇ ਮਾਰ।
ਹੋਰ ਹੁਣ ਮੰਗਾਉਣੀ ਆ ਸਮਾਨ।
ਲੈ ਡੱਬੇ ਵੀ ਆ ਪਏ ਨੇ, ਮੰਮੀ ਨੂੰ ਕਿਹੜਾ ਪਤਾ ਲੱਗਿਆ ਹੈਗਾ। ਇੱਥੇ ਮੁੜ ਕੇ ਵਧੀਆ ਬਾਹਰੋਂ ਇਹਨਾਂ ਨੂੰ ਢਾਹ ਕੇ ਦਿੰਨੀ ਆ ਉੱਥੇ। ਮੰਮੀ ਨੂੰ ਕਿਹੜਾ ਪਤਾ ਲੱਗਦਾ ਵੀ ਕੀ ਚੀਜ਼ ਪਈ ਹੈਗੀ ਇੱਥੇ। ਪੌਣੇ ਨਾਲ ਢੱਕ ਦੇ ਇਹਨਾਂ ਨੂੰ। ਹਾਂ ਤੇਰੇ ਵੱਡਾ ਸਾਰਾ ਜਿਹਾ ਪੌਣਾ ਇਹਨਾਂ ਤੇ ਐਂ ਕਰਕੇ ਢੱਕ ਦੇ। ਚੱਲ ਹੁਣ ਤਾਂ ਕਿ ਐਂ ਹੋਊਗਾ ਵੀ ਹੋਰ ਕੋਈ ਚੀਜ਼ ਢੱਕੀ ਪਈ ਹੈਗੀ। ਲੈ ਮੈਂ ਨਾ ਕੱਪੜੇ ਪਾਇਆ ਮੈਂ ਕੋਠੇ ਤੇ, ਚੰਗਾ।
ਕੱਪੜੇ ਪਾ ਕੇ ਆਉਣੀ ਆ, ਪਾਇਆ ਜਾ ਕੇ, ਜਾ ਪਾਇਆ ਚੰਗਾ।
ਹੋਰ ਹਾਂ ਪਾ ਆਉਣੀ ਆ, ਮੈਂ ਕਿਹਾ ਚੱਲ ਸੁੱਕ ਜਾਣਗੇ ਨੇ।
ਹੋਰ ਮੈਂ ਕਹਿੰਦੀ ਉੱਥੇ ਸੁੰਬਰ ਸੋਰਦੀ ਵੀ ਹੈ, ਝਾੜੂ ਲੈ ਜਾਣਾ, ਝਾੜੂ ਲੈ ਜਾ ਨਾਲ ਸੁੰਬਰ ਦੀ ਉੱਥੇ।
ਚੱਲ ਸੰਭਰ ਦੂੰਗੀ, ਠੀਕ ਆ। ਚੰਗਾ।
ਹੋਰ ਉਹ ਤਾਂ ਹੁਣ ਕੱਪੜੇ ਪਾਉਣ ਵਗ ਗਈ ਸੁੱਕਣੇ, ਨਾਲੇ ਮੈਂ ਕਹਿਤਾ ਝਾੜੂ ਦੇ ਲਾਇਆ ਈ। ਕਿਉਂ ਵਾਹਵਾ ਟਾਈਮ ਆਉਂਦੀ ਨਹੀਂ ਹੈਗੀ। ਮੁੰਡਾ ਵੀ ਮੈਨੂੰ ਪਹਿਲਾਂ ਕਹਿੰਦਾ ਲਿਆਂਦਾ ਸਮਾਨ, ਫਿਰ ਕਹਿੰਦਾ ਮੁੱਕਰ ਗਿਆ, ਬਿੰਦ ਚ ਹੀ ਮੁੱਕਰ ਗਿਆ, ਕਹਿੰਦਾ ਲਿਆਂਦਾ ਹੀ ਨਹੀਂ ਗਾ ਕਹਿੰਦਾ। ਤੇ ਉਹਨੂੰ ਕਿਹਾ, ਉਹ ਵੀ ਕਹਿੰਦੀ ਪਹਿਲਾਂ ਤਾਂ ਕਹਿੰਦੀ ਲਿਆਂਦਾ, ਫਿਰ ਕਹਿੰਦਾ ਲਿਆਂਦਾ ਨੀ, ਲਿਆਂਦਾ ਹੋਊਗਾ, ਮੈਂ ਦੇਖਦੀ ਹਾਂ ਪਹਿਲਾਂ ਲਿਆਂਦਾ ਕਿ ਲਿਆਂਦਾ ਨੀ ਗਾ, ਕਿ ਝੂਠ ਬੋਲਦੇ ਨੇ ਮੈਨੂੰ।
ਦੇਖਾਂ, ਲੈ ਬੂੰਗਾ ਮਰ ਜਾ, ਪਿਆ ਲਿਆਂਦਾ ਸਮਾਨ, ਕਿੰਨਾ ਸਮਾਨ ਪਿਆ, ਭਰਿਆ ਪਿਆ ਤਾਂ ਪੀਪਾ ਜਾ। ਇੱਧਰ ਦੇਖੀ ਲੈ, ਕਹਿੰਦੀ ਸਮਾਨ ਹੀ ਨਹੀਂ ਲਿਆਂਦਾ ਹੈਗਾ। ਲੈ ਬੂ ਆ ਪਿਆ ਪੀਪੇ 'ਚ ਕਿੰਨਾ ਸਮਾਨ ਹੈ, ਡੱਬੇ ਡੁੱਬੇ ਵੀ ਲਿਆਇਆ ਹੋਊਗਾ ਕੋਈ। ਦੇਖਾਂ ਫਰਿੱਜ ਖੋਲ, ਫਰਿੱਜ 'ਚ ਦੇਖਦੀ ਹਾਂ ਕਿੱਥੇ ਧਰਤੇ। ਫਰਿੱਜ 'ਚ ਵੀ ਨਹੀਂ ਹੈਗੇ, ਕਿੱਥੇ ਲੁਕੋ ਗਈ ਡੱਬੇ? ਨਹੀਂ ਬਾਹਲੀ ਹੋਈ ਉਹ ਆ ਗਈ ਹੈ ਨਾ। ਦੇਖਾਂ ਕੀ ਹੈਗਾ। ਆਹ ਕੀ ਹੈਗਾ? ਆਹ ਪਏ ਨੇ। ਲੈ ਬੂ ਮੈਂ ਮਰ ਜਾ, ਕਹਿੰਦੀ ਮੈਂ ਤਾਂ ਲਿਆਂਦੇ ਹੀ ਨਹੀਂ ਗੇ, ਕਹਿੰਦੀ ਮੰਗਾਏ ਹੀ ਨਹੀਂ ਹੈਗੇ। ਕਹਿੰਦੀ ਬਾਹਲੀ ਸਿਆਣੀ ਆ ਗਈ। ਜਿਵੇਂ ਮੇਰੇ ਨਾਲ ਚਲਾਕੀਆਂ ਕਰਦੇ ਨੇ, ਮੈਂ ਵੀ ਇਹੀ ਕਰਦੀ ਹਾਂ ਚਲਾਕੀਆਂ। ਮੈਂ ਵੀ ਖਾਂਦੀ ਹਾਂ ਕੜ ਕੜ ਕੇ, ਖਾ ਜੂੰਗੀ ਮੈਂ ਵੀ ਹੁਣ ਕੜ ਕੜ ਕੇ।
ਮੰਮੀ, ਆ ਕੀ ਕਰੀ ਜਾਂਦੀ ਹੈਗੀ?
ਕੀ ਕਰਦੀ ਆ?
ਹੋਰ?
ਕੁਛ ਨਹੀਂ ਕਰਦੀ ਹੈਗੀ।
ਲੈ ਤੂੰ ਤਾਂ ਡੱਬੇ ਖੋਲੀ ਬੈਠੀ ਹੈਗੀ।
ਤੇ ਤੂੰ ਤਾਂ ਡੱਬੇ ਖੋਲਣਾ, ਤੂੰ ਝੂਠ ਮਾਰਦੀ ਹੈਗੀ।
ਹਾਂ।
ਹੈਂ, ਕਹਿੰਦੀ ਕੁਛ ਵੀ ਨਹੀਂ ਲਿਆਂਦਾ ਹੈਗਾ। ਹੈਂ, ਤੇ ਆ ਦੇਖ ਤਿੰਨ ਡੱਬੇ ਲਿਆਂਦੇ ਪਏ ਨੇ।
ਲਿਆਂਦੇ ਤੇ ਹੈਗੇ ਆ ਫਿਰ।
ਤੇ ਉਹ ਬ੍ਰੈਡ ਪਕੌੜੇ ਮੰਗਾਏ ਪਏ ਨੇਗੇ ਤੇ ਇੰਨਾ ਸਮਾਨ ਮੰਗਾ ਪਿਆ ਆ, ਪਰ ਇਹ ਚ ਲੁਕੋ ਤੇ ਬ੍ਰੈਡ ਪਕੌੜੇ। ਹੈਂ, ਦੇਖ ਲੈ ਵੀ ਖਾ ਨਾ ਲਵੇ ਭਲੇ ਵਾਸਤੇ ਕਹਿੰਦਾ, ਫਿਰ ਕੀ ਹੁੰਦਾ, ਮੈਂ ਖਾ ਲੂੰਗੀ, ਦੱਸ।
ਫਿਰ ਲੁਕਾਉਣੀ ਸੀਗੇ, ਹੁਣ ਤੇਰੇ ਭਲੇ ਵਾਸਤੇ ਕਹਿੰਦੇ ਆ ਅਸੀਂ ਤਾਂ ਹੁਣ।
ਹੈਂ, ਖਾਣ ਵਾਸਤੇ ਹੀ ਲਿਆਂਦੇ ਨੇਗੇ।
ਤੇ ਫਿਰ ਜਖੜੀ ਤਾਂ ਵੀ ਪਈ ਹੈਗੀ, ਜਮਾ ਜਖੜੀ ਜਾਵੇਂਗੀ, ਬਿਮਾਰ ਹੋ ਜਾਏਗੀ ਐਵੇਂ, ਲੋਟ ਨਹੀਂ ਆਉਣੀ ਹੈਗੀ ਫਿਰ।
ਕੋਈ ਨੀ, ਦਵਾਈ ਲੈ ਲੂੰਗੀ ਮੈਂ ਤਾਂ ਆਪੇ, ਕੁਛ ਨਹੀਂ ਹੁੰਦਾ ਹੈਗਾ। ਤੇ ਖਾਣ ਵਾਸਤੇ ਹੀ ਨੇਗੇ ਇਹ, ਹੋਰ ਕਾਹਦੇ ਵਾਸਤੇ ਨੇਗੇ?
ਉਹ ਫਿਰ ਖਾ ਲਈ, ਜਦੋਂ ਠੀਕ ਹੋ ਜਾਏਗੀ ਫੇਰ ਖਾ ਲਈ।
ਬੂ ਮੈਂ ਮਰ ਜਾ, ਉਦੋਂ ਤਾਂ ਫਿਰ ਇਹ ਖਰਾਬ ਹੋ ਜਾਣਗੇ।
ਲੈ ਫਰਿੱਜ ਥੋੜੀ ਖਰਾਬ ਹੁੰਦੇ ਹੈਗੇ, ਉੱਥੇ ਰੱਖ ਲਾਂਗੇ ਇਹਨੂੰ, ਖਾਈ ਜਾਈ ਬੈਠੀ।
ਹੂੰ, ਤੇ ਲੁਕੋ ਕੇ ਧਰਤੇ ਮਾਂ ਦੀ ਧੀ ਨੇ ਆ। ਮੈਂ ਕਿਹਾ ਤੂੰ ਮੁੰਡੇ ਨੇ ਵੀ ਮੈਨੂੰ ਕਿਹਾ ਸੀ, ਕਹਿੰਦਾ ਲਿਆਂਦੇ, ਤੇ ਤੂੰ ਮਗਰੋਂ ਕਹਿੰਦਾ ਲਿਆਂਦੇ ਨੀ ਗੇ, ਝੂਠ ਬੋਲ ਗਿਆ।
ਫਿਰ ਹੋਰ ਕੀ ਕਰਾਂ ਹੁਣ?
ਤੇ ਤੂੰ ਵੀ ਕਹਿੰਦੀ ਲਿਆਂਦੇ, ਫਿਰ ਸੱਚ ਦਾ ਸੱਚ ਨਿਕਲ ਜਾਂਦਾ ਹੈਗਾ।
ਤੇ ਫਿਰ ਹੋਰ ਕੀ ਕਰਕੇ, ਤੂੰ ਤਾਂ ਹੁਣ ਫੇਰ ਵੀ ਭਾਲ ਲਿਆ ਕੇ ਇੱਥੇ।
ਹੂੰ, ਭਾਲ ਲੈ, ਮੈਂ ਤਾਂ ਫਿਰ ਖਾ ਲਿਆ ਆਪਦੇ ਹੁਣ। ਆਪਦੇ ਹੁਣ ਰਿਹਾ ਨੀ ਜਾਂਦਾ ਮੈਥੋਂ ਤਾਂ ਚੀਜ਼ਾਂ ਜਦੋਂ ਘਰੇ ਹੋਣ ਤੇ ਫਿਰ ਕਿੱਥੇ ਰਿਹਾ ਜਾਂਦਾ ਹੈਗਾ, ਖਾਧੀ ਤੇ ਜਾਂਦੀ ਹੋਈ ਆ ਚੀਜ਼।
ਚੰਗਾ, ਮੈਂ ਵੀ ਤਾਂ ਰਿਹਾ ਨਹੀਂ ਆਂਦਾ ਹੈਗਾ, ਜ਼ਿਆਦਾ ਬਿਮਾਰ ਹੋਵੇਂਗੀ ਤੂੰ। ਹਾਂ।
ਤੁਸੀਂ ਮੇਰੇ ਖਾਣ ਤੇ ਹੀ ਤੜਫੀ ਜਾਂਦੇ ਹੋਗੇ।
ਤੂੰ ਤਾਂ ਆਪਦੇ ਬੰਨੇ ਨੀ ਸੋਚਦੀ ਹੈ ਕਿ ਮੈਂ ਜ਼ਿਆਦਾ ਬਿਮਾਰ ਹੋ ਜਾਊਂਗੀ ਸਮਾਂ ਦੀ ਹਟਦੀ ਨਹੀਂ ਹੈਗੀ ਫਿਰ ਤੂੰ ਖਾਧਾ ਖਾਣਾ।
ਹੂੰ, ਬਿਮਾਰ ਹੋ ਜੂ, ਚੱਲ ਦੇਖੀ ਜਾਊਗੀ, ਦਵਾਈ ਲੈ ਲਾਂਗੇ, ਦਵਾਈ ਲੈ ਲੂੰ, ਗੋਲੀਆਂ ਲੈ ਲੂੰਗੀ, ਫਿਰ ਕੀ ਹੋ ਗਿਆ?
ਫਿਰ ਦਵਾਈ ਲੈਂਦੀ ਫਿਰ ਪਹਿਲਾਂ ਹੀ ਤੂੰ ਪਰਹੇਜ਼ ਕਰ ਲੈ ਆਪਦਾ।
ਪਰਹੇਜ਼ ਕੀ ਹੁੰਦਾ ਗਾ, ਖਾਣਾ ਤਾਂ ਹੈਗਾ ਹੀ ਹੈਗਾ, ਫਿਰ ਜੀ ਤਾਂ ਕਰਦਾ ਜਿਉਂਦੇ ਬੰਦੇ ਦਾ ਜੀ ਕਰਦਾ ਨਹੀਂਗਾ।
ਫਿਰ ਜਦੋਂ ਠੀਕ ਹੋ ਗਈ ਉਦੋਂ ਖਾਣੀ, ਤੈਨੂੰ ਕਿਹੜਾ ਰੋਕਿਆ ਵੀ ਨਾ ਖਾਈ।
ਉਦੋਂ ਤਾਂ ਇਹ ਬੇਹੇ ਹੋ ਜਾਣਗੇ, ਪਕੌੜੇ ਰਹਿ ਜਾਣਗੇ ਉਦੋਂ ਨੂੰ, ਬ੍ਰੈਡ ਰਹਿ ਜਾਣਗੇ।
ਫਿਰ ਹੋਰ ਬਣਾ ਦਾਂਗੇ ਘਰੇ, ਲੈ ਅੱਗੇ ਫੇਰ ਰਹਿ ਜਾਣ।
ਆਪ ਤਾਂ ਬਣਾ, ਆਪਦੇ ਵਾਸਤੇ ਤਾਂ ਮੰਗਾ ਲਏ ਵੀ ਅਸੀਂ ਤਾਂ ਖਾ ਲਾਂਗੇ, ਤੇ ਮਾਂ ਨੂੰ ਦਿੰਦੇ ਨਹੀਂਗੇ।
ਹੂੰ।
ਹੂੰ, ਖਾ ਗਈ ਮੈਂ ਤਾਂ ਹੁਣ, ਕਰ ਲਾ ਜਿਹੜਾ ਕੁਛ ਕਰਨਾ ਸੀਗਾ।
ਚੰਗਾ ਮੰਮੀ, ਤੂੰ ਤਾਂ ਹਾਂ ਕਰਦੀ।